9 ਅਕਤੂਬਰ ਨੂੰ ਬਸਪਾ ਵੱਲੋਂ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੇ ਪ੍ਰੀਨਿਰਵਾਣ ਦਿਵਸ ਮੌਕੇ ਫਿਲੌਰ ਵਿੱਚ ਕੀਤੀ ਜਾਣ ਵਾਲੀ ਤਖਤ ਬਦਲ ਦਿਓ, ਤਾਜ ਬਦਲ ਦਿਓ ਰੈਲੀ ਵਿੱਚ ਆਵਾਜ਼-ਏ-ਕੌਮ ਕਰਾਂਤੀਕਾਰੀ ਸੰਤ ਕਿਸ਼ਨ ਨਾਥ ਜੀ ਚਹੇੜੂ ਵਾਲਿਆਂ ਨੂੰ ਪਹੁੰਚਣ ਲਈ ਬੇਨਤੀ ਕਰਨ ਲਈ ਬਸਪਾ ਸੂਬਾ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ ਬਸਪਾ ਲੀਡਰਸ਼ਿਪ ਨਾਲ ਡੇਰਾ ਚਹੇੜੂ ਵਿਖੇ ਨਤਮਸਤਕ ਹੋਏ ਅਤੇ ਸੰਤਾਂ ਕੋਲੋਂ ਆਸ਼ੀਰਵਾਦ ਪ੍ਰਾਪਤ ਕੀਤਾ। ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ ਵੱਲੋਂ ਸੰਤਾਂ ਨੂੰ ਇਸ ਰੈਲੀ ਵਿੱਚ ਸੰਗਤ ਸਮੇਤ ਪਹੁੰਚਣ ਦੀ ਬੇਨਤੀ ਕੀਤੀ, ਜਿਸ ਨੂੰ ਸਵੀਕਾਰਦੇ ਹੋਏ ਸੰਤ ਕਿਸ਼ਨ ਨਾਥ ਜੀ ਵੱਲੋਂ ਪਹੁੰਚਣ ਦਾ ਭਰੋਸਾ ਦਿੱਤਾ। ਉਨ੍ਹਾਂ ਬਸਪਾ ਸੂਬਾ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ ਨੂੰ ਪਿੰਡ ਧੁਲੇਤਾ ਦੇ ਮਸਲੇ ਨੂੰ ਹੱਲ ਕਰਵਾਉਣ ਲਈ ਬਸਪਾ ਨੂੰ ਵਧਾਈ ਦਿੱਤੀ। ਇਸ ਮੌਕੇ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੇ ਜੀਵਨ ਅਤੇ ਮਿਸ਼ਨ ਪ੍ਰਤੀ ਲੰਮੀਆਂ ਵਿਚਾਰ ਚਰਚਾਵਾਂ ਕੀਤੀਆਂ ਗਈਆਂ।
ਬਹੁਤ ਵਧੀਆ। ਧੰਨਵਾਦ ਹੈ ਕਿ ਤੁਸੀਂ ਜਿਹੜਾ ਮੋਰਚਾ ਫਤਿਹ ਕੀਤਾ। ਬੋਲੇ ਸੋ ਨਿਰਭੈ। ਜੈ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਜੈ ਗੁਰਦੇਵ।
ਧੰਨ ਗੁਰਦੇਵ।
ਜੈ ਭੀਮ।
ਜੈ ਭਾਰਤ।
ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂਆਂ ਦੇ ਗੁਰੂ ਜਗਤ ਗੁਰੂ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ, ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਤੇ ਮਹਾਨ ਜੋ ਸੂਰਬੀਰ ਯੋਧੇ ਨੇ ਮਹਾਬਲੀ ਪੈਗੰਬਰ, ਉਹਨਾਂ ਦੇ ਗੁਰ ਇਤਿਹਾਸ ਨੂੰ, ਉਹਨਾਂ ਦੀ ਆਨ ਸ਼ਾਨ ਨੂੰ ਔਰ ਉਹਨਾਂ ਦੀ ਜੀਵਨ ਸ਼ੈਲੀ ਨੂੰ ਜਨ ਜਨ ਤੱਕ ਪਹੁੰਚਾਉਣ ਲਈ ਮਹਾਰਾਜ ਦੇ ਦੁਨੀਆ ਭਰ ਦੇ ਵਿੱਚ ਉਹਨਾਂ ਦੇ ਫਾਲੋਅਰ ਨੇ, ਉਹਨਾਂ ਦੇ ਉਪਾਸ਼ਕ ਨੇ ਔਰ ਉਹਨਾਂ ਤੇ ਆਸਥਾ ਤੇ ਸ਼ਰਧਾ ਰੱਖਣ ਵਾਲੇ ਸ਼ਰਧਾਲੂ ਸੇਵਕ ਨੇ, ਅਨੁਯਾਈ। ਅੱਜ ਗੁਰੂ ਸਾਹਿਬਾਨਾਂ ਦੇ ਜੋ ਵਚਨ ਨੇ, "ਨੀਚ ਹੈ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨਾ ਟਰੈ।" ਅੱਜ ਸਤਿਗੁਰਾਂ ਦੀ ਕਿਰਪਾ ਦੇ ਨਾਲ, ਉਹਨਾਂ ਦੀ ਮਹਾਨ ਬਖਸ਼ਿਸ਼ ਕਿਰਪਾ ਸਦਕਾ ਹੈ ਤੇ ਅੱਜ ਇਹ ਪ੍ਰਚਾਰ ਪ੍ਰਸਾਰ ਦੁਨੀਆ ਦੇ ਕੋਨੇ-ਕੋਨੇ 'ਚ ਇਹਨਾਂ ਰਹਿਬਰਾਂ ਦਾ ਚੱਲ ਰਿਹਾ। ਸਮੇਂ-ਸਮੇਂ ਤੇ ਹਾਕਮਰਾਨ, ਜ਼ੋਰਾਵਰ, ਉਹ ਵੀ ਹਮੇਸ਼ਾ ਵਾਸਤੇ ਉਹ ਆਪਣੀ ਤਾਕ 'ਚ ਰਹਿੰਦੇ ਨੇ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, जब तक है आकाश में सूरज, गंगा जी में पानी, अमर रहेगी सतगुरु रविदास की अमर कहानी। ਤੋ ਗੁਰੂ ਸਾਹਿਬਾਨਾਂ ਦਾ ਜਿਹੜਾ ਮਿਸ਼ਨ ਆ, ਔਰ ਉਹ ਧਰੂੰ ਤਾਰੇ ਦੀ ਤਰ੍ਹਾਂ ਚਮਕਦਾ ਰਹੇਗਾ, ਚਮਕਦਾ ਆਇਆ, ਚਮਕ ਰਿਹਾ, ਅਗਾਂਹ ਚਮਕਦਾ ਰਹੇ। ਇਹਨਾਂ ਵਿਚਾਰਾਂ ਨੂੰ ਅੱਗੇ ਜਨ ਜਨ ਤੱਕ ਪਹੁੰਚਾਉਣ ਲਈ ਮਾਨਯਵਰ ਸਾਹਿਬ ਕਾਂਸ਼ੀ ਰਾਮ ਜੀ ਇਹਨਾਂ ਰਹਿਬਰਾਂ ਦੇ ਪ੍ਰਤੀ ਆਪਣੀ ਸਾਰੀ ਜ਼ਿੰਦਗੀ ਨਿਛਾਵਰ ਕਰ ਦਿੱਤੀ। ਬੀਐਸਪੀ ਰਾਸ਼ਟਰੀਆ ਪਾਰਟੀ, ਉਹਨਾਂ ਦੇ ਨਕਸ਼ ਤੇ ਕਦਮਾਂ ਤੇ ਚੱਲਦੇ ਹੋਏ ਪੰਜਾਬ ਸਟੇਟ, ਪੰਜਾਬ ਸੂਬਾ, ਜਿਨ੍ਹਾਂ ਦੀ ਹਾਈ ਕਮਾਨ ਵੱਲੋਂ ਸੇਵਾ ਬਖਸ਼ਿਸ਼ ਕੀਤੀ ਹੈ, ਸਨਮਾਨਯੋਗ ਆਦਰਨੀਯ ਡਾਕਟਰ ਸਰਦਾਰ ਅਵਤਾਰ ਸਿੰਘ ਜੀ ਕਰੀਮਪੁਰੀ, ਹੁਣੇ ਹੁਣੇ ਉਹਨਾਂ ਨੇ ਧੁਲੇਤੇ ਦੇ ਮਸਲੇ ਨੂੰ ਬੜੇ ਸੁਚੱਜੇ ਢੰਗ ਦੇ ਨਾਲ ਹੈਂਡਲ ਕੀਤਾ, ਦੀ ਰਿਕਵਰੀ ਕੀਤੀ, ਮੇਨਟੇਨ ਕੀਤੀ ਹੈ। ਤੇ ਸੰਗਤਾਂ ਦੇ ਵਿੱਚ ਇੱਕ ਊਰਜਾ, ਇੱਕ ਉਤਸ਼ਾਹ, ਇੱਕ ਚੇਤਨਤਾ ਤੇ ਸ਼ਰਧਾ ਭਾਵਨਾ ਪੈਦਾ ਹੋਈ। ਅੱਜ ਇਸੇ ਉਪਲਕਸ਼ ਦੇ ਵਿੱਚ ਸਾਡੇ ਕੋਲ ਉਚੇਚੇ ਤੌਰ ਤੇ ਦਰਸ਼ਨ ਦੀਦਾਰ ਦੇਣ ਵਾਸਤੇ ਸਮੇਤ ਦਰਜਾ ਬਦਰਜਾ ਸੀਨੀਅਰ ਅਤੇ ਐਗਜ਼ੈਕਟਿਵ ਸਾਰੇ ਸੇਵਾਦਾਰ, ਜੋ ਕਿ ਬੀਐਸਪੀ ਦੇ ਸਾਰੇ ਦੇ ਸਾਰੇ ਇਹ ਮੋਹਰਲੀਆਂ ਕਤਾਰਾਂ 'ਚ ਆਪਣੀਆਂ ਸੇਵਾਵਾਂ ਨਿਭਾਉਣ ਵਾਲੇ ਨੇ, ਨਾਲ ਆਏ ਨੇ। ਡਾਕਟਰ ਸਨਮਾਨਯੋਗ ਆਦਰਨੀਯ ਸਰਦਾਰ ਕਰੀਮਪੁਰੀ ਸਾਹਿਬ ਜੀ ਦਾ ਕੋਟਨ ਕੋਟ ਧੰਨਵਾਦ ਹੈ, ਜਿਨ੍ਹਾਂ ਨੇ ਰੁਝੇਵੇਂ ਭਰੇ ਸਮੇਂ 'ਚੋਂ ਸਮਾਂ ਕੱਢ ਕੇ ਡੇਰੇ ਵਿਖੇ ਚਰਨ ਪਾਏ ਨੇ ਔਰ ਨਾਲ ਨਾਲ ਦੱਸਿਆ ਵੀ ਇਹ ਕਾਰਜ ਫਤਿਹ ਹੋ ਗਿਆ। ਤੋ ਬੇਨਤੀ ਕਰਦੇ ਹਾਂ ਵੀ ਇਸੇ ਤਰ੍ਹਾਂ ਆਪਣੇ ਮੁੱਢ ਦੇ ਨਾਲ, ਮੁੱਦੇ ਦੇ ਨਾਲ, ਮੂਲ ਦੇ ਨਾਲ, ਬੀਐਸਪੀ ਦੇ ਨਾਲ ਜੁੜੇ ਰਹਿਣਾ ਔਰ ਇਹਨੂੰ ਪ੍ਰਫੁੱਲਤ ਕਰੋ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ 'ਚ ਹੀ ਜਾਣੀ ਚਾਹੀਦੀ ਹੈ। ਤੁਹਾਡੀਆਂ ਸੇਵਾਵਾਂ, ਤੁਹਾਡਾ ਅਸ਼ੀਰਵਾਦ ਸਾਰਿਆਂ ਦਾ ਚਾਹੀਦਾ ਹੈ। ਤੁਸੀਂ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੋ। ਮਹਾਰਾਜ ਜੀ, ਆਪ ਜੀ ਦਾ ਕੋਟ ਕੋਟ ਧੰਨਵਾਦ। ਇੱਕ ਇੱਕ ਕਦਮ ਜਿਹੜਾ ਚੱਲ ਕੇ ਆਏ ਆ, ਉਹ ਸਤਿਗੁਰੂ ਕਿਰਪਾ ਕਰੇ, ਚੜ੍ਹਦੀ ਕਲਾ ਰੱਖੇ। ਤੇ ਦੋ ਸ਼ਬਦ ਤੁਸੀਂ ਵੀ ਬੋਲਦੇ ਹੋ। ਬਹੁਤ ਬਹੁਤ ਧੰਨਵਾਦ।
ਸਤਿਕਾਰਯੋਗ ਸੰਤ ਮਹਾਰਾਜ ਕਿਸ਼ਨ ਨਾਥ ਜੀ ਔਰ ਸਾਰੀਆਂ ਸੰਗਤਾਂ, ਬਹੁਜਨ ਸਮਾਜ ਪਾਰਟੀ ਦੀ ਮੇਰੇ ਨਾਲ ਆਈ ਸਾਰੀ ਲੀਡਰਸ਼ਿਪ, ਸਭ ਤੋਂ ਪਹਿਲਾਂ ਗੁਰੂ ਸਾਹਿਬ ਨੂੰ ਸਮਰਪਿਤ ਹੋ ਕੇ ਗੁਰੂ ਸਾਹਿਬ ਦਾ ਆਸ਼ੀਰਵਾਦ ਪ੍ਰਾਪਤ ਕਰੀਏ। ਜੈਕਾਰਾ ਛੱਡੋ, ਬੋਲੇ ਸੋ ਨਿਰਭੈ।
ਮਹਾਰਾਜ ਵਿਦੇਸ਼ ਦੌਰੇ ਤੇ ਗਏ ਸੀ ਔਰ ਉਹਨਾਂ ਦੇ ਇੱਥੇ ਹੁੰਦਿਆਂ ਹੀ ਪਿੰਡ ਧੁਲੇਤਾ ਦੇ ਗੁਰੂ ਘਰ ਦੇ ਉੱਪਰ ਜੋ ਪੰਜਾਬ ਸਰਕਾਰ ਨੇ ਨਾਦਰਸ਼ਾਹੀ ਹਮਲਾ ਕੀਤਾ ਕਿ ਜੇਸੀਬੀ ਲਗਾ ਕੇ ਗੁਰੂ ਘਰ ਦੀਆਂ ਦੀਵਾਰਾਂ ਨੂੰ ਢਹਿ ਢੇਰੀ ਕਰ ਦਿੱਤਾ। ਸੰਤ ਮਹਾਂਪੁਰਸ਼ਾਂ ਨੇ ਵੀ ਉੱਥੇ ਚਰਨ ਪਾਏ, ਸੰਗਤ ਨੂੰ ਆਸ਼ੀਰਵਾਦ ਦਿੱਤਾ ਕਿ ਉਹ ਇਨਸਾਫ ਲਈ, ਨਿਆਂ ਲਈ ਉੱਠ ਕੇ ਖੜੇ ਹੋਣ। ਅਸੀਂ ਅੱਜ ਬਹੁਜਨ ਸਮਾਜ ਪਾਰਟੀ ਵੱਲੋਂ ਸੰਤਾਂ ਦਾ ਇਸ ਲਈ ਧੰਨਵਾਦ ਕਰਨ ਲਈ ਆਏ ਕਿ ਜਿਹੜਾ ਤੁਸੀਂ ਸੰਗਤ ਨੂੰ ਆਸ਼ੀਰਵਾਦ ਦੇ ਕੇ ਗਏ ਸੀ, ਉਹ ਤੁਹਾਡੇ ਆਸ਼ੀਰਵਾਦ ਨਾਲ ਮੋਰਚਾ ਫਤਿਹ ਹੋ ਗਿਆ।
ਬੋਲੇ ਸੋ ਨਿਰਭੈ।
ਔਰ
ਗੁਰਦੇਵ, ਜੈ ਭੀਮ।
ਜਿਸ ਤਰ੍ਹਾਂ ਅਸੀਂ ਸੰਗਤ ਔਰ ਸੰਤਾਂ ਦੇ ਆਸ਼ੀਰਵਾਦ ਨਾਲ ਇਹ ਕਿਹਾ ਸੀ ਕਿ ਦੀਵਾਰਾਂ ਤੋੜਨ ਦਾ ਕਾਰਨ ਤਾਂ ਸਰਕਾਰ ਦੱਸ ਨਹੀਂ ਸਕੀ, ਇੱਕ ਮਹੀਨੇ ਤੋਂ ਜ਼ਿਆਦਾ ਸਮਾਂ ਬੀਤ ਗਿਆ, ਪਰ ਅਸੀਂ ਇਹ ਕਿਹਾ ਸੀ ਵੀ 1 ਇੰਚ ਵੀ ਜਗ੍ਹਾ ਛੱਡਣੀ ਨਹੀਂ, ਉੱਥੇ ਹੀ ਦੀਵਾਰਾਂ ਬਣਨੀਆਂ। ਮਹਾਰਾਜ ਜੀ, ਤੁਹਾਡੇ ਆਸ਼ੀਰਵਾਦ ਨਾਲ, ਸੰਗਤ ਦੇ ਆਸ਼ੀਰਵਾਦ ਨਾਲ, ਬਸਪਾ ਦੇ ਯਤਨਾਂ ਨਾਲ ਉਸੇ ਜਗ੍ਹਾ ਤੇ ਦੀਵਾਰਾਂ ਬਣ ਰਹੀਆਂ।
ਬਹੁਤ ਬਹੁਤ ਮਿਹਰਬਾਨੀ।
ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ। ਅਸੀਂ ਤੁਹਾਡਾ ਕੋਟਨ ਕੋਟ ਧੰਨਵਾਦ ਕਰਦੇ ਹਾਂ ਔਰ ਸੰਗਤ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਗੁਰੂ ਸਾਹਿਬ ਦੇ ਮੁੱਦੇ ਤੇ ਕਦੀ ਪਿੱਛੇ ਨਹੀਂ ਹਟਿਆ ਜਾ ਸਕਦਾ। ਉਹਨਾਂ ਨੇ ਸਾਨੂੰ ਜੀਵਨ ਦਿੱਤਾ, ਉਹਨਾਂ ਨੇ ਸਾਨੂੰ ਅਣਖ ਨਾਲ ਜੀਣ ਦਾ ਸੁਨੇਹਾ ਦਿੱਤਾ, ਉਹਨਾਂ ਨੇ ਸਾਨੂੰ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨ ਦਾ ਸੱਦਾ ਦਿੱਤਾ, ਛੋਟਿਆਂ ਵੱਡਿਆਂ ਨੂੰ ਬਰਾਬਰ ਹੋਣ ਦਾ ਇੱਕ ਵਾਤਾਵਰਨ ਉਹਨਾਂ ਨੇ ਤਿਆਰ ਕਰਕੇ ਦਿੱਤਾ। ਬਾਬਾ ਸਾਹਿਬ ਦੀ ਕਿਰਪਾ ਹੋਈ, ਗੁਰੂ ਰਵਿਦਾਸ ਜੀ ਦੀ ਕਿਰਪਾ ਹੋਈ। ਅਸੀਂ ਹੁਣ ਇਹ ਜ਼ਰੂਰ ਚਾਹੁੰਦੇ ਹਾਂ, ਸੰਗਤ ਵੀ ਚਾਹੁੰਦੀ ਆ ਜੀ, ਕਿ ਠੀਕ ਹੈ, ਪੰਜਾਬ ਸਰਕਾਰ ਨੇ ਆਪਣੇ ਇਹ ਸਮਝ ਲਿਆ ਕਿ ਵੀ ਇਹ ਸਾਤੋਂ ਜਿਹੜਾ ਪਾਪ ਹੋਇਆ, ਇਹਦੇ ਪ੍ਰਤੀ ਸੰਗਤ ਦੇ ਅੰਦਰ ਗੁੱਸਾ ਹੈ, ਰੋਸ। ਅਸੀਂ ਇਹ ਚਾਹੁੰਦੇ ਕਿ ਮੁੱਖ ਮੰਤਰੀ ਖੁੱਲ੍ਹੇ ਦਿਲ ਨਾਲ ਪੰਜਾਬ ਦੀ ਸੰਗਤ ਤੋਂ ਇਸ ਗਲਤੀ ਲਈ ਮਾਫੀ ਮੰਗੇ ਜੀ, ਤਾਂ ਕਿ ਸੰਗਤ ਜਿਹੜੀ ਕਰੋੜਾਂ ਵਿਸ਼ਵ ਦੀਆਂ ਸੰਗਤਾਂ ਦੀਆਂ ਧਾਰਮਿਕ ਭਾਵਨਾਵਾਂ ਦਾ ਕਤਲ ਹੋਇਆ, ਉਹਨਾਂ ਦੇ ਮਨਾਂ ਨੂੰ ਸ਼ਾਂਤੀ ਹੋਵੇ। ਔਰ ਦੂਸਰਾ, ਜਿਹੜੇ ਦੋਸ਼ੀ ਅਧਿਕਾਰੀ, ਉਹਨਾਂ ਤੇ ਕਾਰਵਾਈ ਹੋਵੇ, ਤਾਂ ਕਿ ਆਉਣ ਵਾਲੇ ਸਮੇਂ 'ਚ ਕੋਈ ਅਧਿਕਾਰੀ ਸਾਡੇ ਗੁਰੂ ਘਰ ਵੱਲ ਨੂੰ ਦੇਖ ਨਾ ਸਕੇ।
ਅਸੀਂ ਮਹਾਰਾਜ ਜੀ ਤੁਹਾਡਾ ਆਸ਼ੀਰਵਾਦ ਚਾਹੀਦਾ। ਇਹ ਸ਼ਕਤੀ ਜਿਹੜੀ ਹੈ ਸਮਾਜ ਦੀ, ਇਹ ਤੁਹਾਡੇ ਇੱਕ ਇਸ਼ਾਰੇ ਤੇ ਜਿੱਥੇ ਤੁਸੀਂ ਕਹੋਗੇ ਉੱਥੇ ਖੜੀ ਹੋ। ਤੁਸੀਂ ਏਦਾਂ ਹੀ ਕੌਮ ਤੇ ਆਪਣਾ ਆਸ਼ੀਰਵਾਦ ਬਣਾਈ ਰੱਖੋ। ਤਾਂ 9 ਅਕਤੂਬਰ ਨੂੰ ਅਸੀਂ ਸਾਹਿਬ ਕਾਂਸ਼ੀ ਰਾਮ ਜੀ, ਉਹ ਵੀ ਇਸ ਦੇਸ਼ ਦੀ ਰਾਜਨੀਤੀ ਦੇ ਸੰਤ, ਜਿੱਦਾਂ ਕਿ ਮਹਾਰਾਜ ਸਾਡੇ ਧਾਰਮਿਕ ਖੇਤਰ ਦੇ ਸੰਤ ਆ, ਤੇ ਕਾਂਸ਼ੀ ਰਾਮ ਸਾਹਿਬ ਇਸ ਦੇਸ਼ ਦੇ ਰਾਜਨੀਤਿਕ ਸੰਤ ਕਿ ਜਿਨੇ ਸਮਾਜ ਦੀ ਖਾਤਰ ਇਹ ਕਹਿ ਦਿੱਤਾ ਕਿ ਮੈਂ ਸ਼ਾਦੀ ਹੀ ਨਹੀਂ ਕਰਾਂ, ਮੈਂ ਕੁਝ ਘਰ ਬਣਾਉਣਾ ਹੀ ਨਹੀਂ, ਮੇਰਾ ਕੋਈ ਪਰਿਵਾਰ ਹੀ ਨਹੀਂ। ਆ ਕਰੋੜਾਂ ਲੋਕ ਜਿਨ੍ਹਾਂ ਨੂੰ ਕੀੜੇ ਮਕੌੜੇ ਸਮਝ ਕੇ ਵਿਵਸਥਾ ਪੈਰਾਂ ਥੱਲੇ ਮਸਲ ਕੇ ਅੱਗੇ ਨਿਕਲ ਜਾਂਦੀ ਹੈ, ਮੈਂ ਇਹਨਾਂ ਨੂੰ ਆਪਣੇ ਪੈਰਾਂ ਤੇ ਖੜੇ ਕਰਨਾ ਔਰ ਇਹਨਾਂ ਨੂੰ ਹੁਕਮਰਾਨ ਬਣਾਉਣਾ, ਇਸ ਮਕਸਦ ਲਈ ਉਹ ਆਪਣੀ ਜ਼ਿੰਦਗੀ ਲਗਾ ਗਏ। ਮੈਂ ਬੇਨਤੀ ਕਰੂੰਗਾ ਸੰਗਤਾਂ ਨੂੰ ਵੀ, ਸੰਤਾਂ ਮਹਾਰਾਜ ਮਹਾਂਪੁਰਸ਼ਾਂ ਨੂੰ ਵੀ ਕਿ 9 ਅਕਤੂਬਰ ਨੂੰ ਅਸੀਂ ਫਿਲੌਰ ਦੀ ਧਰਤੀ ਤੇ ਉਹਨਾਂ ਦਾ ਪ੍ਰੀਨਿਰਵਾਣ ਦਿਵਸ ਮਨਾਉਣ ਲਈ ਪ੍ਰੋਗਰਾਮ ਰੱਖਿਆ, ਵੱਡੀ ਰੈਲੀ ਪੰਜਾਬ ਦੀ ਰੱਖੀ ਹੈ।
ਹਾਂਜੀ।
ਮਹਾਂਪੁਰਸ਼ ਤੁਸੀਂ ਆ ਕੇ ਆਸ਼ੀਰਵਾਦ ਦਿਓ।
ਜ਼ਰੂਰ।
ਔਰ ਸੰਗਤਾਂ ਨੂੰ ਵੀ ਤੁਸੀਂ ਆਪਣੇ ਵੱਲੋਂ ਉਹਨਾਂ ਨੂੰ, ਸੰਗਤਾਂ ਨੂੰ ਵੀ ਸਾਡੀ ਅਪੀਲ ਸਾਡੇ ਵੱਲੋਂ ਕਰ ਦਿਓ ਕਿ ਭਈ ਜ਼ਰੂਰ ਸੰਗਤਾਂ ਵੱਧ ਚੜ੍ਹ ਕੇ ਪਹੁੰਚਣ।
ਜ਼ਰੂਰ।
ਇਸ ਦੇਸ਼ ਦੇ ਰਾਜਨੀਤੀ ਦੇ 21ਵੀਂ ਸਦੀ ਦੇ ਸੰਤ, ਜਿਨੇ ਸਮਾਜ ਨੂੰ ਸਭ ਕੁਝ ਆਪਣਾ ਕੁਰਬਾਨ ਕਰ ਦਿੱਤਾ, ਆਪਣਾ ਸਮਰਪਿਤ ਕਰ ਦਿੱਤਾ, ਅਸੀਂ ਉਹਨਾਂ ਦੇ ਪ੍ਰੀਨਿਰਵਾਣ ਦਿਵਸ ਤੇ ਸੰਕਲਪ ਲਈਏ ਕਿ ਤੁਹਾਡੀ ਸੋਚ ਦਾ ਜਿਹੜਾ ਬੇਗਮਪੁਰੇ ਦਾ ਸੰਕਲਪ ਬਸਪਾ ਹੀ ਵਿਕਲਪ,
ਜੀ।
ਪੰਜਾਬ ਦਾ ਸੰਕਲਪ ਬਸਪਾ ਹੀ ਵਿਕਲਪ, ਤਖਤ ਬਦਲ ਦਿਓ, ਤਾਜ ਬਦਲ ਦਿਓ ਰੈਲੀ ਅਸੀਂ ਰੱਖੀ ਹੈ। ਮਹਾਰਾਜ ਜੀ ਤੁਹਾਡੇ ਆਸ਼ੀਰਵਾਦ ਨਾਲ ਇਹ ਵੀ ਇੱਕ ਇਤਿਹਾਸਕ ਸਫਲਤਾ ਹੋਵੇ, ਤਾਂ ਕਿ 2027 ਚ ਗੁਰੂ ਦੇ ਸੁਪਨਿਆਂ ਦਾ ਬੇਗਮਪੁਰਾ ਔਰ ਡਾਕਟਰ ਅੰਬੇਡਕਰ ਦੇ ਸੁਪਨਿਆਂ ਦੀ ਸੱਤਾ, ਸਾਹਿਬ ਕਾਂਸ਼ੀ ਰਾਮ ਜੀ ਦੀ ਸੋਚ ਦੀ ਸੱਤਾ ਆਵੇ, ਜਿੱਥੇ ਫਿਰ ਕੋਈ ਅਨਿਆਂ ਅਤਿਆਚਾਰ ਨਾ ਹੋਵੇ। ਤੁਹਾਡਾ ਕੋਟਨ ਕੋਟ ਧੰਨਵਾਦ।
ਬੋਲੇ ਸੋ ਨਿਰਭੈ।